ਖੜ੍ਹੇ ਆਪਾਂ ਦੁਕਾਨ 'ਤੇ। ਬਲੌਗ ਆਪਾਂ ਨਹੀਂ ਬਣਾਇਆ, ਬੜੇ ਹੀ ਦਿਨ ਹੋ ਗਏ ਅਤੇ ਕੁਛ ਚਾਰ ਪੰਜ ਦਿਨ ਹੋ ਗਏ, ਬੁਖਾਰ ਵੀ ਚੜ੍ਹਿਆ ਹੋਇਆ, ਜ਼ੁਕਾਮ ਆ। ਅਤੇ ਬਾਹਰ ਜਿਵੇਂ ਤੁਸੀਂ ਥੰਬਨੇਲ ਪੜ੍ਹ ਲਿਆ ਹੋਣਾ, ਅਤੇ ਆਪਾਂ ਦੱਸਦੇ ਹਾਂ ਇਸ ਬਲੌਗ ਇਸ ਛੋਟੇ ਜਿਹੇ ਲਾਈਵ ਦੇ ਵਿੱਚ ਵੀ ਆਪਾਂ ਕਿਵੇਂ ਇੱਕ ਜੋ ਭਈਆ ਸੂਤਾ ਆਟੋਮੈਟਿਕ ਸਹੀ ਕੁਛ ਵੀ ਕਹਿੰਦੇ ਆ, ਜੋ ਇੱਕ ਮੋਟਰ ਨੂੰ ਕਿਵੇਂ ਸਾੜਦਾ। ਮੇਰੇ ਨਾਲ ਜਿਵੇਂ ਹੋਈ, ਮੈਂ ਸਾਰਾ ਲਾਈਵ ਦੇ ਵਿੱਚ ਤੁਹਾਨੂੰ ਦੱਸੂਗਾ। ਅਤੇ ਆਪ ਮੇਰੇ ਕੋਲੇ ਪਿਆ ਹੀ ਆ ਸਾਰਾ। ਪਹਿਲਾਂ ਤੁਸੀਂ ਬਾਹਰ ਦਾ ਚੈੱਕ ਕਰੋ ਮੌਸਮ, ਬੱਦਲਬਾਈ ਬਣੀ ਹੋਈ ਆ ਅਤੇ ਹਵਾ ਵੀ ਚੱਲ ਰਹੀ ਹੈ ਦੋ ਕੁ ਦਿਨਾਂ ਦੀ। ਅਤੇ ਆਹ ਪਿਆ ਆਪਣੇ ਕੋਲੇ ਵੀਡੀਓ, ਬੜੇ ਦਿਨ ਹੋ ਗਏ, ਮੋਟਰ ਦੁਬਾਰਾ ਵੀ ਬੰਨ੍ਹ ਕੇ ਪਾਤੀ। ਆ ਪਿਆ ਸਾਰਾ ਸੈਟਅਪ ਤਿਆਰ ਕਰਿਆ ਪਿਆ ਆਪਣਾ, ਸਟਾਰਟਰ ਵੀ ਪਿਆ। ਅਤੇ ਅੱਜ ਭਈਆ ਇਹ ਹਰੀ ਬੱਤੀ ਜਗਾਉਂਦਾ ਹੈ ਸਿੰਗਲ ਫੇਸ ਦੇ ਉੱਤੇ। ਕਿਵੇਂ ਜਗਾਉਂਦਾ, ਕਿਵੇਂ ਕੁਛ ਹੈ, ਸਿੰਗਲ ਫੇਸ 'ਤੇ ਹਰੀ ਬੱਤੀ ਜਗਾ ਕੇ ਅਤੇ ਇਹ ਮੋਟਰ ਨੂੰ ਚਲਾ ਦਿੰਦਾ। ਅਤੇ ਬਾਕੀ ਇਹਦੀ ਮੈਂ ਵੀਡੀਓ ਬਣਾਉਂਗਾ ਪ੍ਰੋਪਰ ਲਾਈਵ ਦੇ ਵਿੱਚ। ਮੈਂ ਕਿਹਾ ਚੱਲ ਪਹਿਲਾਂ ਦੱਸ ਦਈਏ, ਦੇਖ ਲਈਏ ਵੀ ਲਾਈਵ ਕੋਈ ਦੇਂਦਾ ਜਾਂ ਨਹੀਂ ਦੇਂਦਾ। ਅਤੇ ਵੀਡੀਓ ਵੀ ਨਹੀਂ ਬਣੀ ਸੀ ਅਤੇ ਪ੍ਰੋਪਰ ਟਾਈਮ ਨਹੀਂ ਸੀ ਵੀਡੀਓ ਬਣਾਉਣ ਦਾ। ਅਤੇ ਕਿਵੇਂ ਚਲਾਊਗਾ ਸਾਰਾ ਕੁਝ ਮੈਂ ਬਾਅਦ ਦੇ ਵਿੱਚ ਦੱਸੂਗਾ, ਅਤੇ ਪਹਿਲਾਂ ਕਰਦੇ ਹਾਂ ਕੁਝ ਗੱਲਾਂ ਬਾਤਾਂ। ਅਤੇ ਇਹ ਗੱਲ ਅੱਜ ਤੋਂ ਦਸ ਕੁ ਦਿਨਾਂ ਦੀ ਆ। ਦਸ ਕੁ ਦਿਨ ਪਹਿਲਾਂ ਆਪਾਂ ਮੋਟਰ ਬੰਨੀ ਸੀ ਅਤੇ ਮੋਟਰ ਬੰਨ੍ਹ ਕੇ ਆਪਾਂ ਪਾ ਜਾਂਦੀ, ਜਿਵੇਂ ਵੀ ਨੋਰਮਲ ਮਿਸਤਰੀ ਕਰਦੇ ਆ। ਅਤੇ ਲਾਈਟ ਹੈ ਨਹੀਂ ਸੀ ਉਸ ਟਾਈਮ। ਜਦੋਂ ਲਾਈਟ ਆਈ, ਮੋਟਰ ਚੱਲ ਪਈ। ਮੈਂ ਫੋਨ ਕਰਿਆ, ਕਹਿੰਦੇ ਹਾਂਜੀ ਮੋਟਰ ਚੱਲ ਪਈ। ਸਾਡੇ ਇਹਨਾਂ ਢਾਣੀਆਂ ਨੂੰ ਛੱਡਦੇ ਆ ਲਾਈਟ ਦੋ ਫੇਸ। ਜੋ ਲਾਈਟ ਹੱਥ ਨੇ ਚਾਰ ਪੰਜ ਵਜੇ ਗਈ, ਛੇ ਵਜੇ ਦੁਬਾਰੇ ਦੋ ਫੇਸ ਆਈ। ਅਤੇ ਸੁੱਤੇ ਨੇ ਭਈਏ ਨੇ ਕੀ ਕਰਿਆ, ਜੋ ਮੋਟਰ ਆ ਉਹ ਦੁਬਾਰਾ ਚਲਾ ਤੀ ਅਤੇ ਇਹਨੇ ਕੰਮ ਕਰਤਾ ਦੋ ਫੇਸ 'ਤੇ ਮੋਟਰ ਘੁੰਮੀ ਨਹੀਂ, ਘੁੰਮਣ ਦੇ ਨਾ ਕਾਰਨ ਦੋ ਫੇਸ ਚੱਲ ਗਈ। ਦੂਜੇ ਨੂੰ ਚਲਾਈ ਉਹਨਾਂ ਨੇ, ਉਹ ਕਹਿੰਦੇ ਵੀ ਮੋਟਰ ਚੱਲੀ ਨਹੀਂ। ਮੈਂ ਜੋ ਗਿਆ, ਮੈਂ ਯਾਰ ਮੋਟਰ ਤਾਂ ਸੜ ਗਈ। ਅਤੇ ਹੁਣ ਕੀ ਪਤਾ ਲੱਗੇ ਵੀ ਕਿਉਂ ਸੜ ਗਈ। ਅਤੇ ਉਹ ਤਾਂ ਕੁਦਰਤੀ ਠੀਕ ਆ, ਠੀਕ ਆ ਜੀ। ਅਤੇ ਕੁਦਰਤੀ ਕੀ ਹੋਇਆ ਵੀ ਇੱਕ ਜਣਾ ਜੁੜ ਗਿਆ ਲਾਈਵ ਦੇ ਵਿੱਚ, ਧੰਨਵਾਦ। ਬੜੇ ਦਿਨਾਂ ਤੋਂ ਲਾਈਵ ਕਰਿਆ ਸੀ, ਵੀਡੀਓ ਵੀ ਨਹੀਂ ਪਾਈ ਸੀ। ਮੈਨੂੰ ਤਾਂ ਐਂ ਸੀਗਾ ਵੀ ਕੋਈ ਨਹੀਂ ਜੁੜਨਾ, ਪਰ ਇੱਕ ਜਣਾ ਲਾਈਵ ਦੇ ਵਿੱਚ ਜੁੜ ਗਿਆ। ਅਤੇ ਤੁਸੀਂ ਪੜ੍ਹ ਸਕਦੇ ਹੋ ਟਾਈਟਲ, ਆਪਾਂ ਗੱਲ ਕਰ ਰਹੇ ਸੀਗੇ। ਅਤੇ ਉਹ ਕੀ ਹੋਇਆ, ਦੋ ਫੇਸ 'ਤੇ ਉਹਨੇ ਸਟਾਰਟਰ ਚਲਾ ਤਾ, ਉਹ ਕਿਤੇ ਕੋਲੇ ਸੀਗੇ, ਲਾਈਕ ਵੀ ਕਰਤਾ, ਧੰਨਵਾਦ। ਅਤੇ ਕਮੈਂਟ ਵੀ ਕਰ ਦਿਓ।
ਅਤੇ ਉਹਨੇ ਸਟਾਰਟਰ ਨੂੰ ਚਲਾ ਤਾ। ਉਹ ਕਹਿੰਦਾ ਯਾਰ ਬਾਈ ਇਹ ਤਾਂ ਮੰਨ ਕੇ ਚੱਲੋ ਵੀ ਦੋ ਫੇਸ 'ਤੇ ਮੋਟਰ ਚਲਾਈ ਜਾਂਦੀ ਹੈ। ਮੈਂ ਗਿਆ, ਵਾਕਈ ਉੱਥੇ ਦੋ ਫੇਸ ਲਾਈਟ ਸੀਗੀ ਅਤੇ ਛੇ ਜਣੇ ਲਾਈਵ ਦੇ ਵਿੱਚ ਜੁੜ ਗਏ, ਸਾਰਿਆਂ ਦਾ ਧੰਨਵਾਦ। ਅਤੇ ਪ੍ਰੋਪਰ ਮੈਂ ਵੀਡੀਓ ਬਣਾਊਂਗਾ, ਛੇ ਜਣਿਆਂ ਨੂੰ ਇੱਕ ਤੁਸੀਂ ਥੰਬਨੇਲ ਦੇਖ ਹੀ ਲਿਆ ਹੋਣਾ। ਅਤੇ ਧੰਨਵਾਦ ਆ ਜਿੰਨੇ ਵੀ ਜੁੜੇ ਆ। ਅਤੇ ਹੁਣ ਆਪਾਂ ਫੇਰ ਗੱਲ ਕਰਦੇ ਹਾਂ ਵੀ ਸਟਾਰਟਰ ਨੇ ਕਿਵੇਂ ਚਲਾਈ। ਅਤੇ ਮੈਂ ਆਖਿਆ ਵੀ ਇਹ ਤਾਂ ਮੋਟਰ ਹੁਣ ਇੱਕ ਦਿਨ ਇੱਕ ਕੱਟ ਵੀ ਚੱਲੀ ਆ ਅਤੇ ਦੁਬਾਰੇ ਬੰਨ੍ਹਤੀ, ਦੁਬਾਰੇ ਸਿਸਟਮ। ਇਸ ਕਰਕੇ ਮੈਂ ਇਹੀ ਰਿਕੁਐਸਟ ਕਰਦਾ ਵੀ ਪਹਿਲਾਂ ਨਹੀਂ ਪਤਾ ਸੀ ਮੈਨੂੰ, ਘੱਟੋ ਘੱਟ ਵੀ ਬਾਰਾਂ ਸਾਲ ਹੋ ਗਏ ਦੁਕਾਨ ਕਰੀ ਨੂੰ, ਮੇਰੇ ਨਾਲ ਇਹ ਲੁੱਟ ਕਦੇ ਨਹੀਂ ਹੋਈ ਸੀ। ਇਸ ਵਾਰੀ ਐਂ ਹੋਈ ਵੀ ਜੋ ਭਈਆ ਸੂਤਾ ਹੁੰਦਾ ਉਹਨੇ ਦੋ ਫੇਸ 'ਤੇ ਮੋਟਰ ਚਲਾਤੀ ਅਤੇ ਦੋ ਫੇਸ 'ਤੇ ਮੋਟਰ ਚੱਲਦੀ ਨਹੀਂ, ਆਪਾਂ ਨੂੰ ਪਤਾ ਹੀ ਆ। ਅਤੇ ਉਹਨੇ ਮੋਟਰ ਸਾੜਤੀ, ਇੱਕ ਕੱਟ ਵੀ ਨਹੀਂ ਚੱਲੀ ਪੂਰਾ ਪ੍ਰੋਪਰ। ਅਤੇ ਦੁਬਾਰੇ ਬੰਨੀ ਹੈ, ਦੁਬਾਰੇ ਬੰਨ੍ਹ ਕੇ ਜੋ ਦੁਬਾਰੇ ਜੋ ਸੂਤਾ ਵਗੈਰਾ ਨਵਾਂ ਲਾਇਆ ਅਤੇ ਹੁਣ ਉਹਨੂੰ ਘੱਟੋ ਘੱਟ ਦਸ ਦਿਨ ਹੋ ਗਏ। ਦਸ ਦਿਨਾਂ ਬਾਅਦ ਮੈਂ ਲਾਈਵ ਆਇਆ ਹੋਇਆ ਅਤੇ ਉਹਦੀ ਵੀਡੀਓ ਹਜੇ ਮੈਂ ਬਣਾਉਣੀ, ਉਹ ਕਿਵੇਂ ਚਲਾਉਂਦਾ ਸਟਾਰਟਰ। ਸਟਾਰਟਰ ਮੈਂ ਤੁਹਾਨੂੰ ਦਿਖਾਇਆ ਹੀ ਹੈ ਪਹਿਲਾਂ ਪਿੱਛੇ, ਅਤੇ ਜਿਹੜੇ ਨਵੇਂ ਜੁੜੇ ਉਹਨਾਂ ਨੂੰ ਮੈਂ ਦਿਖਾ ਦਿੰਦਾ। ਆਹ ਪਿਆ ਸਟਾਰਟਰ, ਆਹ ਪਿਆ ਜੋ ਭਈਆ ਦਾ ਸੂਤਾ, ਸਾਰੇ ਨੇ ਲਾਈਕ ਕਰਨ ਦਾ ਬੜੀ ਵਧੀਆ ਗੱਲ। ਆਹ ਪਿਆ ਉਹ ਉਹ ਭਈਆ, ਇਹ ਹੈਗਾ ਜੀ ਜਸਵੰਤ ਵਾਲਾ, ਇਹਨੇ ਚਲਾਇਆ ਸੀ। ਕਿਵੇਂ ਚਲਾਇਆ ਸੀ ਸਾਰਾ ਕੁਝ ਮੈਂ ਦਿਖਾਊਂਗਾ। ਸੈਟਅਪ ਤਿਆਰ ਕਰ ਰੱਖਿਆ, ਵੀਡੀਓ ਬਣਾਉਣੀ ਆ ਆਪਾਂ। ਅਤੇ ਐਸੇ ਕਰਕੇ ਹੀ ਮੈਂ ਲਾਈਵ ਮੈਂ ਕਿਹਾ ਚੱਲ ਦੱਸ ਦਈਏ, ਨਾਲੇ ਪਤਾ ਲੱਗ ਜੂਗਾ। ਅਤੇ ਕੁਛ YouTube 'ਤੇ ਆਪਾਂ ਐਕਟਿਵ ਵੀ ਹੈ ਨਹੀਂ ਗੇ ਜ਼ਿਆਦਾ, ਅਤੇ ਇਸ ਕਰਕੇ ਹੀ ਵੀ ਮੈਂ ਵੀਡੀਓ ਨਹੀਂ ਬਣਾ ਰਿਹਾ ਸੀ ਯਾਰ। ਮੈਂ ਕਿਹਾ ਵੀਡੀਓ ਆਪਣੀ ਕਿਵੇਂ ਦੇਖਣੀ ਆ, ਹੈ ਜਾਣਕਾਰੀ ਵਾਲੀ ਵੀਡੀਓ, ਇਹ ਹਰ ਇੱਕ ਦੇ ਕੰਮ ਆਉਣ ਵਾਲੀ ਆ, ਕਿਉਂਕਿ ਮੋਟਰਾਂ ਹਰ ਇੱਕ ਦੇ ਹੈਗੀਆਂ। ਅਤੇ ਮੈਂ ਮਿਸਤਰੀ ਹੈਗਾ, ਮਿਸਤਰੀ ਕਰਕੇ ਐ ਨਹੀਂ ਵੀ ਮੈਂ ਕਿਹਾ ਚੱਲ ਆਪਾਂ ਜਾਣਕਾਰੀ ਸਾਂਝੀ ਕਰ ਦਈਏ ਸਾਰਿਆਂ ਨਾਲ, ਅਤੇ ਤਾਂ ਕਿ ਸਾਰੇ ਸੁਚੇਤ ਹੋ ਜਾਣ। ਸਾਰੇ ਪਹਿਲਾਂ ਦੋ ਫੇਸ 'ਤੇ ਮਾੜਾ ਜਿਹਾ ਆਪਦਾ ਸੂਤੇ ਨੂੰ ਭਈਏ ਨੂੰ ਚੈੱਕ ਕਰ ਲਿਆ ਕਰੋ ਜਦੋਂ ਮੋਟਰ ਆਪਾਂ ਸੜਦੀ ਹੈ। ਅਤੇ ਇਸ ਕਰਕੇ ਬਈ ਦੀ ਫੋਨ ਆ ਗਿਆ ਸੀ, ਸੌਰੀ। ਇਹੀ ਦੱਸਣ ਦੇ ਕ ਲਈ ਮੈਂ ਲਾਈਵ ਹੋਇਆ। ਲਾਈਵ ਹੋ ਕੇ ਆਪਾਂ ਤੁਹਾਨੂੰ ਦੱਸਣ ਲੱਗੇ ਹੋਏ ਹਾਂ ਵੀ ਕੀ ਗੱਲਬਾਤ ਆ, ਕਿਵੇਂ ਮੋਟਰ ਸਾੜਤੀ। ਅਤੇ ਉਹ ਸਾਰਾ ਕਲੇਮ ਮੰਨ ਕੇ ਚਲੋ ਮੈਨੂੰ ਹੀ ਪੈ ਗਿਆ, ਮੇਰੀ ਡਬਲ ਤਾਂ ਮਿਹਨਤ ਹੋ ਗਈ ਅਤੇ ਨਾ ਹੁਣ ਪੈਸੇ ਮੰਗਣ ਜੋਗੇ ਅਗਲੇ ਤੁਸੀਂ ਕੱਟ ਵੀ ਨਹੀਂ ਚੱਲੀ ਪੂਰਾ। ਅਤੇ ਇਸ ਕਰਕੇ ਥੋੜ੍ਹਾ ਜਿਹਾ ਦੇਖ ਲਿਆ ਕਰੋ ਮਿਸਤਰੀ ਭਰਾਵਾਂ ਵਾਸਤੇ ਅਤੇ ਜ਼ਿਮੀਂਦਾਰ ਭਰਾਵਾਂ ਵਾਸਤੇ ਵੀ ਇਹ ਵੀ ਲਾਈਵ ਮੈਂ ਆਇਆ ਇਸ ਕਰਕੇ ਹੀ ਵੀ ਤੁਸੀਂ ਥੋੜ੍ਹਾ ਜਿਹਾ ਦੇਖ ਲਿਆ ਕਰੋ ਵੀ ਦੋ ਫੇਸ 'ਤੇ ਨਹੀਂ ਮੋਟਰ ਚਲਾਉਂਦਾ। ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੋਟਰ ਸੜੀ ਕਿਵੇਂ ਜਾਂਦੀ ਹੈ, ਅਤੇ ਮੈਨੂੰ ਵੀ ਨਹੀਂ ਪਤਾ ਲੱਗਣਾ ਸੀ, ਕੁਦਰਤੀ ਦੋ ਫੇਸ ਲਾਈਟ ਆਉਂਦੀ ਹੈ ਆਪਣੇ, ਉਸ ਕਰਕੇ ਪਤਾ ਲੱਗ ਗਿਆ। ਅਤੇ ਇਸ ਕਰਕੇ ਭਈਏ ਜੋ ਹੈਗੇ ਆ ਉਹ ਥੋੜ੍ਹਾ ਜਿਹਾ ਥੋੜ੍ਹੇ ਚਿਰ ਬਾਅਦ ਚੈੱਕ ਕਰ ਲਿਆ ਕਰੋ, ਇਹਨਾਂ ਦਾ ਕੋਈ ਭਰੋਸਾ ਨਹੀਂ। ਪਹਿਲਾਂ ਠੀਕ ਸੀਗੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਪਰ ਹੁਣ ਤਾਂ ਪਤਾ ਹੀ ਕੋਈ ਨਹੀਂ ਕੀ ਹੋ ਗਿਆ ਕੀ ਨਹੀਂ। ਅਤੇ ਇੱਕ ਕੰਪਨੀ ਦਾ ਲਾਇਆ ਕਰੋ, ਬੋਪਾ ਰਾਏ ਵਗੈਰਾ ਦਾ, ਇਹ ਜਸਵੰਤ, ਬਲਵੰਤ, ਇਹ ਸਾਰੇ। ਮੈਂ ਨਹੀਂ ਮਾੜਾ ਨਹੀਂ ਕਹਿੰਦਾ ਅਤੇ ਮੁੜ ਕੇ ਆਖੀ ਜਾਊ ਵੀ ਮਾੜਾ ਆਖਿਆ ਸਾਡੇ ਤਾਂ ਉਹ ਆ, ਪਰ ਬੋਪਾ ਰਾਏ ਨਹੀਂ ਮੇਰੇ ਖਿਆਲ ਦੇ ਵਿੱਚ ਠੀਕ ਹੁੰਦੇ ਆ ਬੋਪਾ ਰਾਏ ਦੇ। ਚਾਰ ਸੌ ਨੱਬੇ ਨੱਬੇ ਕੁ ਰੁਪਈਆਂ ਦਾ, ਪੰਜ ਸੌ ਦੇ ਲੇਵੇ 'ਤੇ ਵੀ ਭਈਆ ਆਉਂਦਾ, ਇਹ ਥੋੜ੍ਹਾ ਸਸਤਾ ਆ ਜਾਂਦਾ, ਇਸ ਕਰਕੇ ਥੋੜ੍ਹਾ ਚੈੱਕ ਕਰ ਲਿਆ ਕਰੋ। ਅਤੇ ਇਹੀ ਲਾਈਵ ਦੇ ਵਿੱਚ ਆਪਾਂ ਦੱਸਣਾ ਸੀ। ਅਤੇ ਅੱਜ ਅੱਜ ਆਪਾਂ ਜਾਣਾ ਖੇਡਣ। ਛੇ ਜਾਣੇ ਆਪਣੇ ਨਾਲ ਜੁੜੇ ਸੀਗੇ, ਇੱਕ ਨੇ ਲਾਈਕ ਕਰਿਆ ਅਤੇ ਸਾਰਿਆਂ ਦਾ ਜਿੰਨਾਂ ਦਾ ਧੰਨਵਾਦ ਆ। ਅਤੇ ਜੇ ਵੀਡੀਓ ਦੇਖਣੀ ਆ, ਜੇ ਵੀਡੀਓ ਤੁਸੀਂ ਮੈਂ ਤੁਸੀਂ ਚਾਹੁੰਦੇ ਹੋ ਮੈਂ ਵੀਡੀਓ ਬਣਾਵਾਂ ਇਸ 'ਤੇ ਸੂਤੇ 'ਤੇ ਵੀ ਕਿਵੇਂ ਇਹ ਚਲਾਉਂਦਾ ਭਈਆ ਕਿਵੇਂ ਨਹੀਂ, ਤਾਂ ਲਾਈਕ ਕਰਕੇ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ ਵੀ ਤੁਸੀਂ ਇਹ 'ਤੇ ਵੀਡੀਓ ਬਣਾਓ, ਸਾਨੂੰ ਯਕੀਨ ਨਹੀਂ ਜਾਂ ਕਿਵੇਂ, ਅਤੇ ਮੈਂ ਪ੍ਰੋਪਰ ਤੁਹਾਨੂੰ ਚੈੱਕ ਕਰਾ ਦੂੰਗਾ, ਕਿਉਂਕਿ ਮੈਂ ਦੁਕਾਨ 'ਤੇ ਚੈੱਕ ਕਰਿਆ ਹੋਇਆ ਅਤੇ ਇਸ ਕਰਕੇ ਮੈਂ ਸੈਟਅਪ ਵੀ ਤਿਆਰ ਕਰਕੇ ਰੱਖ ਰੱਖਿਆ ਅਤੇ ਮੈਂ ਪ੍ਰੋਪਰ ਵੀਡੀਓ ਬਣਾ ਦੂੰਗਾ। ਵੀਡੀਓ ਬਣਾ ਕੇ ਤੁਹਾਨੂੰ ਦੱਸ ਦੂੰਗਾ ਵੀ ਇਹ ਕਿਵੇਂ ਚਲਾਉਂਦਾ ਭਈਆ ਅਤੇ ਲਾਈਵ ਪ੍ਰੂਫ ਦਿਖਾਊਂਗਾ। ਸਾਹਮਣੇ ਪਿਆ ਆਪਣੇ ਕੋਲ ਸੈਟਅਪ ਲੱਗਿਆ ਹੋਇਆ, ਘੱਟੋ ਘੱਟ ਪੰਦਰਾਂ ਦੀ ਗੱਲ ਹੋ ਗਈ, ਸੈਟਅਪ ਤਿਆਰ ਕਰਕੇ ਰੱਖ ਰੱਖਿਆ ਅਤੇ ਬਣਿਆ ਹੈ ਨਹੀਂ, ਪਰ ਮੈਥੋਂ ਵੀਡੀਓ ਨਹੀਂ ਬਣੀ। ਤਾਂ ਜਿੰਨੇ ਵੀ ਜੁੜੇ ਲਾਈਕ ਕਰ ਦਿਓ ਅਤੇ ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਸਬਸਕ੍ਰਾਈਬ ਕਰ ਲਓ ਅਤੇ ਸ਼ੇਅਰ ਕਰ ਸਕਦੇ ਹੋ ਦੋਸਤਾਂ ਨੂੰ ਕਹਿ ਦਿਓ ਤਾਂ ਕਿ ਮੈਂ ਵੀ ਵੀਡੀਓ ਬਣਾ ਸਕਾਂ। ਮੈਂ ਵੀ ਥੋੜ੍ਹਾ ਜਿਹਾ ਚਿਰ ਬਹੁਤ ਹੋ ਗਿਆ ਮੈਨੂੰ, ਘੱਟੋ ਘੱਟ ਦੋ ਹਜ਼ਾਰ ਉੱਨੀ ਦਾ ਲੱਗਿਆ ਹੋਇਆ, ਕਦੇ ਵੀਡੀਓ ਪਾਤੀ ਕਦੇ ਨਹੀਂ ਪਾਈ, ਕਿਉਂਕਿ ਵੀਡੀਓ 'ਤੇ ਵਿਊ ਨਹੀਂ ਆਉਂਦੇ, ਵਿਊ ਉਹ 'ਤੇ ਆਉਂਦੇ ਆ। ਥੋੜ੍ਹੀ ਜਿਹੀ ਆਪਾਂ ਨੂੰ ਬਣਾਉਣ ਦਾ ਵੀ ਇੰਨਾ ਚੱਜ ਨਹੀਂ ਗਾ ਵੀਡੀਓ ਬਣਾਉਣ ਦਾ ਵੀ, ਅਤੇ ਚਲੋ ਜਿ ਜਿਵੇਂ ਬਣਦੀ ਆ ਯਾਰ ਦੇਖ ਲਿਆ ਕਰੋ। ਅਤੇ ਇਹ ਕਾ ਵੀਡੀਓ ਤੁਹਾਨੂੰ ਦੇਖਣ ਵਾਲੀ ਆ, ਸਾਰੇ ਹੀ ਜਾਣਕਾਰੀ ਵਾਲੀ ਵੀਡੀਓ, ਇਸ ਕਰਕੇ ਮੈਂ ਲਾਈਵ ਆ ਕੇ ਤੁਹਾਨੂੰ ਦੱਸਿਆ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ। ਅਤੇ ਇੱਕ ਵਾਰੀ ਬਾਹਰ ਤੁਹਾਨੂੰ ਮੈਂ ਮੌਸਮ ਦਿਖਾ ਦਿੰਦਾ, ਕਣਕਾਂ ਦਿਖਾ ਦਿੰਦਾ ਅਤੇ ਇਹ ਆਪਣੀ ਦੁਕਾਨ ਦਿਖਾ ਦਿੰਦੇ ਆ, ਕਈ ਨਵੇਂ ਆਏ ਹੋਣੇ ਆ। ਆਹ ਦੇਖੋ ਜੀ, ਬਾਹਰ ਬਿਲਕੁਲ ਬੱਦਲਬਾਈ ਮਾਹੌਲ ਬਣਿਆ ਹੋਇਆ ਮੀਂਹ ਦਾ, ਹਵਾ ਚੱਲ ਰਹੀ ਆ ਅਤੇ ਕਣਕਾਂ ਨਿਸਰੀਆਂ ਹੋਈਆਂ। ਅਤੇ ਇਹ ਹੈ ਜੀ ਆਪਣੀ ਦੁਕਾਨ। ਕੰਮ ਇਸ ਟਾਈਮ ਹੈ ਨਹੀਂ ਗਾ ਦੁਕਾਨ ਦੇ ਉੱਤੇ, ਇੱਕ ਦੋ ਦੀ ਮੋਟਰ ਆਈ ਹੋਈ ਆ ਅਤੇ ਇਹ ਬੰਨਣੀ ਆ। ਅਤੇ ਸਾਰੇ ਹੀ ਦੇਖਣ ਵਾਲਾ ਦਿਲੋਂ ਧੰਨਵਾਦ ਆ ਅਤੇ ਲਾਈਕ ਕਰ ਦਿਓ ਜੇ ਕੋਈ ਨਵਾਂ ਦੇਖਦਾ। ਅਤੇ ਆਪਾਂ ਵੀ ਜੋ ਲਾਈਵ ਆ ਬੰਦ ਕਰਨ ਲੱਗੇ ਹਾਂ ਅਤੇ ਹੁਣ ਅੱਗੇ ਜੋ ਕੰਮ ਤੁਹਾਨੂੰ ਦੱਸਿਆ ਸੀਗਾ ਮੈਂ ਖੇਡਣ ਜਾਣਾ ਅੱਜ, ਅਤੇ ਉੱਥੇ ਚੱਲਦੇ ਹਾਂ। ਅਤੇ ਧੰਨਵਾਦ ਜੀ ਸਾਰਿਆਂ ਦਾ, ਲਾਈਕ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।